ਆਮ ਆਦਮੀ ਪਾਰਟੀ ਦੇ ਆਗੂ ਦੀ ਗ੍ਰਿਫਤਾਰੀ ਨਹੀਂ ਹੋਈ ਤੇ ਨਾ ਹੀ ਇਹ ਪੰਜਾਬ ਦੇ 92 ਵਿਧਾਇਕਾਂ ਦੇ ਵਿੱਚੋਂ ਕਿਸੇ ਵੀ MLA ਦਾ ਮੂੰਹ ਖੁੱਲ੍ਹਿਆ ਵੀ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਨ ਵਾਲੇ, ਭਾਵੇਂ ਉਹ MLA ਆ, ਭਾਵੇਂ ਪੁਲਿਸ ਮੁਲਾਜ਼ਮ ਹੈ, ਵੀ ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ। ਇਸੇ ਹੀ ਤਰ੍ਹਾਂ ਇੱਕ ਪੁਲਿਸ ਮੁਲਾਜ਼ਮ ਨੇ ਆਪਣੇ ਬੋਹਾ ਦੇ ਇੱਕ ਕਿਸਾਨ ਦਾ ਆਧਾਰ ਕਾਰਡ ਮੰਗਾ ਕੇ ਉਸ ਦੇ ਆਧਾਰ ਕਾਰਡ ਤੇ ਇੱਕ ਟਰਾਲਾ ਚੋਰੀ ਕਰਕੇ ਥਾਣੇ ਦੇ ਵਿੱਚ ਲੁਕੋ ਦਿੱਤਾ। ਪੱਖੋ ਕਲਾਂ ਦੇ ਕਿਸਾਨਾਂ ਦਾ ਉਹ ਟਰਾਲਾ ਸੀ। ਜਦੋਂ ਉਹ 3-4 ਦਿਨਾਂ ਬਾਅਦ ਲੱਭਦੇ ਲੱਭਦੇ ਥਾਣੇ ਪਹੁੰਚੇ ਤਾਂ ਭਰਾਵੋ, ਉਹ ਟਰਾਲਾ ਥਾਣੇ ਦੇ ਵਿੱਚੋਂ ਬਰਾਮਦ ਹੋਇਆ ਤੇ ਨਾਲ ਜਿਸ ਕਿਸਾਨ ਦਾ ਆਧਾਰ ਕਾਰਡ ਲੈਤਾ ਗਿਆ, ਉਹ ਵੀ ਘੋੜੇ ਘੋੜੀਆਂ ਰੱਖਣ ਦਾ ਕੰਮ ਕਰਦਾ ਸੀ ਤੇ ਇਸ ਕਰਕੇ ਉਸ ਪੁਲਿਸ ਮੁਲਾਜ਼ਮ ਨਾਲ ਜਾਣ ਪਛਾਣ ਸੀ। ਤੇ ਜਿੰਨੀਆਂ ਕਿਸਾਨਾਂ ਦੀਆਂ ਟਰਾਲੀਆਂ ਦੇ ਵਿੱਚ ਸਮਾਨ ਪਿਆ ਸੀ, ਫਰਿੱਜ, ਕੂਲਰ, ਇੱਥੋਂ ਤੱਕ ਕਿ ਚਾਹ ਪੱਤੀ, ਖੰਡ ਵੀ ਕਿਸਾਨਾਂ ਦੀ ਚੋਰੀ ਕੀਤੀ ਗਈ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਆਪਾਂ ਅੱਜ ਇੱਥੇ ਬੈਠੇ ਆ, ਕਿਉਂਕਿ ਜਿਹੜੀ ਸਰਕਾਰ ਧਰਨਿਆਂ ਦੇ ਵਿੱਚੋਂ ਪਾਰਟੀ ਨਿਕਲਦੀ ਹੈ, ਅੰਨਾ ਹਜ਼ਾਰੇ ਦੇ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਅੱਜ ਉਹਨਾਂ ਧਰਨਿਆਂ ਤੋਂ ਹੀ ਕਿਉਂ ਡਰਨ ਲੱਗ ਗਈ? ਅੱਜ ਤੱਕ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਇੱਕ ਪਾਸੇ ਕਿਸਾਨ ਆਗੂਆਂ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਦੇ ਲਈ ਬੁਲਾਇਆ ਹੋਵੇ ਤੇ ਦੂਸਰੇ ਪਾਸੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚੋਂ ਅਰੈਸਟ ਕੀਤਾ ਹੋਵੇ। ਉਸ ਤੋਂ ਪਹਿਲਾਂ ਜਦੋਂ ਸੰਯੁਕਤ ਮੋਰਚਾ ਦਾ ਚੰਡੀਗੜ੍ਹ ਨੂੰ ਜਾਣ ਦਾ ਪ੍ਰੋਗਰਾਮ ਸੀ, ਉਦੋਂ ਵੀ ਭਰਾਵੋ ਕਿਸਾਨ ਆਗੂਆਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਉੱਥੇ ਆਗੂਆਂ ਦੇ ਨਾਲ ਜਿਹੜਾ ਇਹਦਾ ਬੋਲਣ ਦਾ ਰਵੱਈਆ ਸੀ, ਉਹ ਭਰਾਵੋ ਸਾਫ਼ ਨਜ਼ਰ ਆਉਂਦਾ ਸੀ ਕਿ ਹੁਣ ਜਿਹੜਾ ਆਪਣੇ ਆਪ ਨੂੰ ਇੱਕ